ਆਪ ਕਰਾਏ ਸਾਖਤੀ, ਫਿਰ ਆਪ ਕਰਾਏ ਮਾਰ। ਜਿਹੜਾ ਅੰਤਰਾਤਮਾ ਅੰਦਰਲਾ, ਆਪੇ ਤਾਂ ਸਾਖਤੀ ਕਰਾ ਦਿੰਦਾ ਮਨ ਤੋਂ, ਬੁੱਧੀ ਤੋਂ। ਵਿਰੋਧ ਕਰ ਦਿੰਦਾ ਕਿਤੇ, ਸਖਤ ਹੋ ਜਾਂਦਾ ਉੱਥੇ, ਮੈਂ ਨਾ ਮਾਨੂ, ਮੈਂ ਨਾ ਮਾਨੂ ਜਦ ਕਹਿੰਦਾ ਸਾਖਤੀ ਹੈ। ਫਿਰ ਆਪ ਕਰਾਏ ਮਾਰ, ਫਿਰ ਆਪ ਹੀ ਉੱਤੇ ਮਾਰ ਪੈਂਦੀ ਹੈ, ਮਾਰ ਪੈਂਦੀ ਹੈ, ਝੂਠਾ ਸਾਬਤ ਹੋ ਜਾਂਦਾ। ਹੁਣ ਪਹਿਲਾਂ ਸਾਖਤੀ ਕਰਾਈ ਹੈ, ਹੁਣ ਕਿੰਨੇ ਸਾਲ ਹੋ ਗਏ ਸਾਖਤੀ ਹੁੰਦੀ ਨੂੰ? ਗੁਰੂ ਘਰ 'ਚ ਸਾਖਤੀ ਬਣੀ ਨੂੰ ਕਿੰਨੇ ਸਾਲ ਹੋ ਗਏ? ਸਾਖਤੀ ਜਦੀ ਓ ਬਣੀ ਹੋਈ ਹੈ, ਕਬੀਰ ਉਹਨਾਂ ਦੇ ਨਾਲ ਹੈ। ਕਬੀਰ ਤੋਂ ਪਹਿਲਾਂ ਸਾਖਤੀ ਸੀ, ਸਾਕਤ ਸੀਗੇ, ਭਗਤ ਹੋਏ, ਸਾਕਤਾਂ ਦੇ ਖਿਲਾਫ ਉਹਨਾਂ ਨੇ ਝੰਡਾ ਚੁੱਕਿਆ। ਸਾਕਤਾਂ ਨਾਲ ਬੜੇ ਬੜੇ ਚਰਚੇ ਹੋਏ ਨੇ, ਗੁਰਬਾਣੀ ਹੈ, ਬੋਲੇ ਨਹੀਂ, ਪਰ ਉਹਨਾਂ ਦੀ ਆਵਾਜ਼ ਨੂੰ ਦੂਰ ਤੱਕ ਫੈਲਣ ਵੀ ਨਹੀਂ ਦਿੱਤਾ। ਵਿਰੋਧ ਵੀ ਕਰਦੇ ਰਹੇ, ਵਿਰੋਧ ਨਹੀਂ ਕਰਦੇ ਰਹੇ, ਉਹਨੂੰ ਕਹਿੰਦੇ ਉਹ ਵੀ ਠੀਕ ਆ, ਉਹ ਵੀ ਆਹੀ ਕਹਿੰਦਾ, ਅਸੀਂ ਵੀ ਉਹੀ ਕਹਿੰਦੇ ਹਾਂ, ਐਂ ਕਹਿੰਦੇ ਰਹੇ। ਜਿਵੇਂ ਹੁਣ ਗੁਰਬਾਣੀ ਦੇ ਅਰਥ ਨੇ, ਉਹ ਕਹਿੰਦੇ ਹਾਂ ਅਸੀਂ ਵੀ ਇਹੀ ਗੱਲ ਕਹਿੰਦੇ ਹਾਂ, ਆਹੀ ਗੱਲ ਹੈ, ਗੁਰਬਾਣੀ ਨੂੰ ਅਸੀਂ ਮੰਨਦੇ ਹਾਂ। ਪਰ ਤੁਸੀਂ ਕਿਵੇਂ ਮੰਨਦੇ ਹੋ ਤੋੜ ਮਰੋੜ ਕੇ? ਕਿਉਂ ਮੰਨਦੇ ਹੋ ਤੋੜ ਮਰੋੜ ਕੇ? ਇਸ ਗੱਲ ਦਾ ਰੌਲਾ ਹੈ। ਆਪ ਹੀ ਕਰਾਉਂਦੇ ਨੇ ਸਾਖਤੀ, ਪਤਾ ਹੈ ਸਾਕਤਾਂ ਨੂੰ ਵੀ ਅਸੀਂ ਸਾਖਤੀ ਕਰ ਰਹੇ ਹਾਂ। ਸਾਕਤ ਨੂੰ ਕਿਤੇ ਪਤਾ ਨਹੀਂ, ਸੰਤਾਂ ਨੂੰ ਕਿਤੇ ਅੱਜ ਦਾ ਪਤਾ, ਪਤਾ ਨਹੀਂ ਸੀ ਵੀ ਅਸੀਂ ਕੀ ਕਰ ਰਹੇ ਹਾਂ। ਜੇ ਪਤਾ ਨਾ ਹੁੰਦਾ ਤਾਂ ਹੁਣ ਬੋਲਦੇ ਵੀ ਅਸੀਂ ਗਲਤੀ ਨਾਲ ਕਰ ਰਹੇ ਹਾਂ, ਮੁੜ ਆਉਂਦੇ, ਵਾਪਸ ਆ ਜਾਂਦੇ, ਵਾਪਸ ਵੀ ਨਹੀਂ ਆਏ। ਦੇਖਦੇ ਨੇ ਵੀ ਕੀ ਸਟੈਂਡ ਲਈਏ। ਦੇਖ ਲਓ, ਛੱਡ ਜਾਓ ਗੁਰੂ ਨੂੰ, ਛੱਡ ਜਾਓ, ਇਹ ਗੁਰੂ ਵਾਲੇ ਬਣ ਜਾਓ। ਗੁਰੂ ਨੇ ਤਾਂ ਸਿੱਖ ਬਣਾਏ ਨੇ। ਜਿੱਦਣ ਗੁਰਸਿੱਖ ਬਣੋਗੇ, ਉਦਣ ਗੁਰੂ ਵਾਲੇ ਹੋ, ਉਹ ਤੋਂ ਪਹਿਲਾਂ ਨਹੀਂ ਹੈਗੇ। ਉਹ ਤੁਹਾਡੀ ਵਿਚਾਰਧਾਰਾ ਹੀ ਗੁਰੂ ਵਾਲੀ ਨਹੀਂ, ਤੁਹਾਡੀ ਵਿਚਾਰਧਾਰਾ ਪਿੱਛੇ ਜਿਹੜੀ ਹੈਗੀ ਹੈ, ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ। ਗੁਰਬਾਣੀ ਨਾਲ ਮਿਲਾ ਕੇ ਦਿਖਾਓ, ਮਿਲਾ ਕੇ ਕੀ ਦਿਖਾਓ, ਗੁਰਬਾਣੀ ਦਾ ਪ੍ਰਚਾਰ ਕਰਨ ਲੱਗੇ, ਠੀਕ ਹੈ, ਗੱਲ ਖਤਮ ਹੋਈ। ਗੁਰਬਾਣੀ ਦਾ ਪ੍ਰਚਾਰ ਕਰਨ ਲੱਗੇ ਜੋ ਪਿੱਛੇ ਕੁਝ ਵੀ ਕਰਦੇ ਤੇ ਆਪੇ ਬਣ ਗਏ ਸਿੱਖ। ਸਿੱਖ ਉਦੋਂ ਬਣੋਗੇ ਜਦ ਗੁਰੂ ਵਾਲੀ ਗੱਲ ਪ੍ਰਚਾਰੋਗੇ, ਜੋ ਗੁਰੂ ਦੀ ਭਾਵਨਾ ਸੀ ਕਹਿਣ ਦੀ, ਉਹੀ ਗੱਲ ਤੁਸੀਂ ਮਤਲਬ ਹੈ ਪ੍ਰਚਾਰੋਗੇ, ਫੇਰ ਅਸੀਂ ਮੰਨਾਂਗੇ ਵੀ ਹਾਂ ਹੁਣ ਤੁਸੀਂ ਸਿੱਖ।
ਨਹੀਂ ਤਾਂ ਆਪ ਕਰਾਈ ਸੀ ਸਾਖਤੀ, ਹੁਣ ਆਪੇ ਕਰਾਈ ਹੈ ਮਾਰ ਉਹਨੇ। ਆ ਮਾਰ ਵੀ ਤਾਂ ਹੀ ਪੈਂਦੀ ਹੈ। ਉਹ ਜਿਨ੍ਹਾਂ ਨੇ ਗੁਰਦੁਆਰੇ ਬਣਾਏ ਤੇ ਗੋਲਕਾਂ ਬਣਾਈਆਂ ਸੀਆਂ, ਜੋ ਕੁਝ ਕੀਤੇ ਤੇ ਆ ਜਿਹੜਾ ਮੰਨਿਆ ਸੀ ਇਲੈਕਸ਼ਨ ਕਮੇਟੀਆਂ ਬਣਾ, ਇਹ ਬਣਾ, ਸਾਖਤੀ ਸੀ ਇਹ। ਬੜੇ ਝੰਡੇ ਗੱਡੇ ਤੇ ਤੁਸੀਂ ਕਿੱਲੇ ਠੋਕ ਕੇ ਪਤਾਲ ਜੀ ਪੱਟੇ ਨਹੀਂ ਜਾ ਸਕਦੇ। ਇਹ ਤਾਂ ਪੱਟੇ ਗਏ। ਹਿੱਲ ਗਈਆਂ ਚੂੜਾਂ ਸਭ। ਝੂਠ ਸੀ, ਸਾਖਤੀ ਸੀ। ਫਿਰ ਆਪ ਕਰਾਏ ਮਾਰ, ਹੁਣ ਮਾਰ ਪੈ ਰਹੀ ਹੈ ਗੁਰਬਾਣੀ ਦੀ।